ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ, ਯਾਨੀ ਕਿ ਚਾਰ ਤੋਂ ਲੈ ਕੇ ਛੇ ਫ਼ਰਵਰੀ ਦੇ ਦਰਮਿਆਨ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ, ਤੇ ਜਿਹੜਾ ਅੱਜ ਸਿਸਟਮ ਲੱਗਣ ਜਾ ਰਿਹਾ ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਫ਼ਰਵਰੀ ਚਾਰ ਦਾ ਦਿਨ ਹੈ, ਸਵੇਰ ਦੇ ਲਗਭਗ ਅੱਠ ਵੱਜ ਚੁੱਕੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਪੰਜਾਬ ਦੇ ਖਾਸ ਕਰ ਮਾਲਵਾ ਖੇਤਰ ਦੇ ਵਿੱਚ, ਉਹ ਵੀ ਪੂਰਬੀ ਮਾਲਵੇ ਦੇ ਖੇਤਰ ਔਰ ਪੁਆਧ ਖੇਤਰ, ਕਿਤੇ ਕਿਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਸੰਘਣੀ ਧੁੰਦ ਛਾਈ ਹੋਈ ਹੈ। ਜ਼ਮੀਨੀ ਲੈਵਲ ਤੇ, ਗਰਾਊਂਡ ਲੈਵਲ ਤੇ ਧੁੰਦ ਜਿਹੜੀ ਆ ਬਹੁਤ ਸੰਘਣੀ ਹੈ। ਹਾਲਾਂਕਿ ਆਉਂਦੇ ਘੰਟਿਆਂ ਦੇ ਦਰਮਿਆਨ ਧੁੰਦ ਦੇ ਵਿੱਚ ਥੋੜ੍ਹਾ ਫਰਕ ਨਜ਼ਰ ਆਏਗਾ, ਧੁੰਦ ਥੋੜ੍ਹੀ ਬਹੁਤ ਛੱਟਣੀ ਜਿਹੜੀ ਆ ਸ਼ੁਰੂ ਹੋ ਜਾਏਗੀ। ਸਿਸਟਮ ਦੀ ਗੱਲ ਜੇਕਰ ਕਰੀਏ ਤੇ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਰਾਜਸਥਾਨ ਦੇ ਪਾਸੋਂ ਲੰਘਦਾ ਹੋਇਆ ਅੱਗੇ ਹਰਿਆਣੇ ਦੇ ਵਿੱਚੋਂ ਗੁਜ਼ਰ ਰਿਹਾ। ਰਾਜਸਥਾਨ ਦੇ ਕੁਛ ਪੂਰਬੀ ਖੇਤਰਾਂ ਦੇ ਵਿੱਚ ਔਰ ਕੁਛ ਦੱਖਣੀ ਖੇਤਰਾਂ ਦੇ ਵਿੱਚ ਇਸ ਵੇਲੇ ਬੂੰਦਾਬਾਂਦੀ ਹੋ ਰਹੀ ਹੈ। ਹਰਿਆਣੇ ਦੇ ਵਿੱਚ ਬੂੰਦਾਬਾਂਦੀ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਪੱਛਮੀ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਆ ਤੇ ਬੱਦਲਵਾਈ ਇਸ ਵੇਲੇ ਪੰਜਾਬ ਦੇ ਵਿੱਚ ਵੀ ਫਾਜ਼ਿਲਕਾ, ਫਰੀਦਕੋਟ, ਅਬੋਹਰ ਇਹਨਾਂ ਖੇਤਰਾਂ ਦੇ ਵਿੱਚ ਵੀ ਐਂਟਰ ਕਰ ਰਹੀ ਹੈ ਹਲਕੇ ਤੌਰ ਤੇ। ਤੇ ਅੱਜ ਜਿਹੜਾ ਸਿਸਟਮ ਪ੍ਰਭਾਵਿਤ ਕਰੇਗਾ ਜੀ, ਇਹ ਕੋਈ ਬਹੁਤ ਵੱਡੇ ਮੀਂਹ ਦਰਜ ਤਾਂ ਨਹੀਂ ਕਰਾਵੇਗਾ। ਪੰਜਾਬ ਦੇ ਵਿੱਚ ਕਹਿ ਲਈਏ ਕਿ ਪੱਚੀ ਤੋਂ ਲੈ ਕੇ ਪੈਂਤੀ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ। ਉਹ ਖਾਸ ਕਰ ਪੁਆਧ ਖੇਤਰ ਮੁੱਖ ਰਹਿਣ ਵਾਲਾ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਅਤੇ ਕੁਛ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ ਪੰਜਾਬ ਦੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ ਅਤੇ ਮਾਨਸਾ। ਸੋ ਇਹਨਾਂ ਖੇਤਰਾਂ ਦੇ ਸਾਰੇ ਭਾਗਾਂ ਦੇ ਵਿੱਚ ਤਾਂ ਨਹੀਂ, ਪਰ ਜਿਵੇਂ ਜਿਵੇਂ ਬੱਦਲ ਉੱਪਰ ਦੀ ਲੰਘੇਗਾ ਤਾਂ ਕਿਤੇ ਕਿਤੇ ਟੁੱਟਵੇਂ ਛਰਾਟੇ ਵੱਖ ਵੱਖ ਖੇਤਰਾਂ ਦੇ ਵਿੱਚ ਦਰਜ ਹੁੰਦੇ ਰਹਿਣਗੇ ਵੱਖ ਵੱਖ ਸਮੇਂ ਦੇ ਦਰਮਿਆਨ। ਦੂਜੇ ਪਾਸੇ ਜੇ ਮਾਝੇ ਖੇਤਰ ਦੀ ਗੱਲ ਕਰੀਏ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਕੁਝ ਖੇਤਰ, ਗੁਰਦਾਸਪੁਰ ਅਤੇ ਪਠਾਨਕੋਟ, ਪਠਾਨਕੋਟ ਦੇ ਵਿੱਚ ਵੀ ਹਲਕੇ ਛਰਾਟੇ ਦੇ ਆਸਾਰ ਨੇ ਅਤੇ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਸੋ ਗੜੇਮਾਰੀ ਦੇ ਆਸਾਰ ਘੱਟਦੇ ਨਜ਼ਰ ਆ ਰਹੇ ਨੇ, ਪਰ ਜਿੱਥੇ ਕੋਈ ਮੌਇਸਚਰ ਤਗੜਾ ਮਿਲ ਜਾਂਦਾ ਸਿਸਟਮ ਨੂੰ, ਉੱਥੇ ਕਿਤੇ ਹਲਕੀ ਗੜੇਮਾਰ ਵੀ ਹੋ ਸਕਦੀ ਹੈ, ਪਰ ਆਸਾਰ ਫਿਲਹਾਲ ਬਹੁਤ ਘੱਟ ਨੇ। ਸੋ ਅੱਜ ਇਹ ਸਿਸਟਮ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਾਂ ਕਹਿ ਲਈਏ ਅੱਜ ਦੇਰ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ, ਪੰਜ ਦੀ ਸਵੇਰ ਤੱਕ ਇਹਨੇ ਅੱਗੇ ਪਾਰ ਲੰਘ ਜਾਣਾ। ਉਸ ਤੋਂ ਬਾਅਦ ਕੱਲ੍ਹ ਵੀ ਧੁੰਦ ਦੇ ਜਿਹੜੇ ਆ ਚਾਂਸ ਲੱਗ ਰਹੇ ਨੇ ਕਿ ਕੱਲ੍ਹ ਜ਼ਮੀਨੀ ਲੈਵਲ 'ਤੇ ਧੁੰਦ ਇੱਕ ਵਾਰ ਫਿਰ ਤੋਂ ਬਣ ਸਕਦੀ ਆ, ਪਰ ਅਲਰਟ ਜਿਹੜੇ ਨੇ ਮੌਸਮ ਵਿਭਾਗ ਨੇ ਅੱਜ ਦੇ ਲਈ ਜਾਰੀ ਕੀਤੇ ਹੋਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਔਰ ਧੁੰਦ ਦੇ। ਸੋ ਅੱਜ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਸੋ ਅਗਲੇ ਜਿਹੜੇ ਦੋ ਦਿਨ ਹੋਣਗੇ ਧੁੰਦ ਵਾਲੇ ਹੋਣਗੇ ਜੀ। ਛੇ ਅਤੇ ਸੱਤ ਤਰੀਕ ਨੂੰ ਧੁੰਦ ਵੱਡੇ ਲੈਵਲ 'ਤੇ ਜਿਹੜੀ ਆ ਕਵਰ ਕਰ ਸਕਦੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ ਨੂੰ। ਸੋ ਹਲਕੇ ਈਸਟ ਵਿੰਡ, ਯਾਨੀ ਕਿ ਪੂਰਾ ਅੱਜ ਹਲਕੇ ਲੈਵਲ 'ਤੇ ਚੱਲਦਾ ਜਿਹੜਾ ਦੇਖਿਆ ਜਾਵੇਗਾ, ਹਲਕੇ ਪੁਰੇ ਦੀ ਹਵਾ ਚੱਲੇਗੀ ਅਤੇ ਸਿਸਟਮ ਅੱਜ ਸਾਰਾ ਦਿਨ ਲੰਘਦੇ ਰਹਿਣਾ, ਟੁੱਟਵੇਂ ਤੌਰ 'ਤੇ ਮੀਂਹ ਦਰਜ ਹੁੰਦੇ ਰਹਿਣਗੇ। ਬਾਕੀ ਤੁਹਾਨੂੰ ਆਉਂਦੇ ਘੰਟਿਆਂ ਦੇ ਦਰਮਿਆਨ ਫਿਰ ਤੋਂ ਅਪਡੇਟ ਦਿਆਂਗੇ ਦੁਪਹਿਰ ਤੋਂ ਸ਼ਾਮ ਤੱਕ ਦੇ ਮੌਸਮ ਦੀ। ਇਜਾਜ਼ਤ ਦਿਓ, ਧੰਨਵਾਦ।